ਕੱਲ੍ਹ ਆਪਾਂ ਛੱਡ ਕੇ ਗਏ ਸੀ ਟਰੈਕਟਰ। ਲੈ ਆ ਮੂੰਹ ਤਾਂ ਹੁਣ ਚੱਕੀ ਖੜਾ, ਬੈਠਦੇ ਆ ਹੁਣ ਇਹਤੇ। ਕੱਢੂ ਟਰਾਲੀ ਭਾਈ ਨਹੀਂ, ਵਿਚਾਰਾ ਥੱਲੇ ਲੱਗੀ ਵੀ ਟਰਾਲੀ ਇਹਦੀ। ਕੱਲ੍ਹ ਆਪਾਂ ਇੱਥੇ ਛੱਡ ਗਏ ਸੀ, ਨਿਕਲਿਆ ਨਹੀਂ ਸੀ। ਅੱਜ ਦੇਖਦੇ ਆ ਇਹਦਾ ਜ਼ੋਰ ਲਵਾ ਕੇ ਵੀ ਕਿਵੇਂ ਆ, ਕੱਢਦਾ ਕਿ ਨਹੀਂ। ਵਿਚਾਰਾ ਛੋਟਾ ਟਰੈਕਟਰ ਆ, ਟਰਾਲੀ ਵੱਡੀ ਪਾ ਲਈ। ਮੂੰਹ ਤਾਂ ਨੂੰ ਚੱਕੀ ਖੜਾ, ਕਹਿੰਦਾ ਨਹੀਂ ਨਹੀਂ। ਲੋ ਲਾ ਕੇ ਦੇਖਿਆ, ਨਹੀਂ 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 ਤੁਰਦਾ, ਨਹੀਂ ਤੁਰਦਾ, ਨਹੀਂ ਨਹੀਂ ਨਹੀਂ, ਬੈਕ ਵੀ ਨਹੀਂ। ਦੇਖ ਮਿੱਟੀ ਦੇਖ ਕਿੰਨੀ ਦੂਰ ਭਗਾ ਭਗਾ ਮਾਰਦਾ, ਪੂਰਾ ਜ਼ੋਰ ਲੱਗਿਆ ਹੋਇਆ ਟਰੈਕਟਰ ਦਾ, ਹਿਲਦਾ ਨਹੀਂ ਨਾ। ਨਹੀਂ ਨਹੀਂ, ਮੈਨੂੰ ਨਹੀਂ ਲੱਗਦਾ ਤੋਰੂਗਾ, ਥੱਲੇ ਸੁੱਟਣਾ ਪਊ। ਪੂਰਾ ਥੱਲੇ ਲਿਆਉਣਾ ਪਊ। ਲੈ ਵੀ ਹੁਣ ਦੇਖਦੇ ਹਾਂ, ਪੱਟ ਲਿਆ ਪੱਟ ਲਿਆ ਪੱਟ ਲਿਆ ਪੱਟ ਲਿਆ, ਤੁਰ ਪਿਆ ਤੁਰ ਪਿਆ ਤੁਰ ਪਿਆ ਤੁਰ ਪਿਆ ਤੁਰ ਪਿਆ। ਲੈ ਜੀ ਖਿੱਚ ਕੇ ਲੱਗਦਾ ਹੈਗਾ ਜ਼ੋਰ ਬਈ ਟਰੈਕਟਰ 'ਚ। ਹੂੰ ਇਹਨੂੰ ਵੀ ਚਲਾ ਦਈਏ। ਲੈ ਵੀ ਉਹ ਸੁੱਤੇ ਹੀ ਪਏ ਡਰਾਈਵਰ, ਉਹਨੂੰ ਕਿਹਾ ਵੀ ਤੂੰ ਚਲਾ ਤਾਂ ਸੀ। ਲੈ ਵੀ ਦੁਬਾਰੇ ਬੈਠਦੇ ਹੁਣ, ਤੋਰਾਂਗੇ ਆਪਾਂ। ਭਰ ਲਈ ਟਰਾਲੀ, ਅੱਧੀ ਕੁ ਟਰਾਲੀ ਹੋਈ ਵੀ ਆ। ਨਹੀਂ ਨਹੀਂ ਲੱਗਦਾ, ਮੈਨੂੰ ਨਹੀਂ ਲੱਗਦਾ ਵੀ ਖਿੱਚੂਗਾ ਪੂਰਾ। ਨਹੀਂ ਲੈ ਗਿਆ, ਉਹ ਲੈ ਗਿਆ। ਕੱਬਾ ਬੱਬੇ, ਪੂਰਾ ਕੱਬਾ ਟਰੈਕਟਰ ਆ। ਕਹਿੰਦਾ ਕਹਿੰਦਾ ਐਵੇਂ ਨਾ ਸਮਝਿਓ। ਦੇਖ ਕਿਆ ਕਹਿੰਦਾ, ਦੋ ਟਾਇਰਾਂ ਦੀ ਜਾਵਾਂ, ਖਿੱਚ ਕੇ ਲੈ ਕੇ ਜਾਊਂ। ਚੱਲ ਪਿਆ ਚੱਲ ਪਿਆ ਚੱਲ ਪਿਆ, ਨਾਲੇ ਪਹਿਲੇ ਹਾਈ ਚ ਲੈ ਕੇ ਜਾਂਦਾ। ਲੈ ਲੈ ਲੈ, ਫੁੱਲ ਜ਼ੋਰ ਪਾ ਰਿਹਾ ਫੁੱਲ ਕਹਿੰਦੇ। ਚੱਲ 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 ਚੱਲ। ਸਪੀਡ ਪੰਜ ਕਿਲੋਮੀਟਰ ਦੀ ਆ, ਮਤਲਬ ਆਰ ਪੀ ਐਮ ਇਹਦੇ ਹੈਗੇ ਨੇ ਦੋ ਹਜ਼ਾਰ, ਚਾਰ ਪੰਜ ਕਿਲੋਮੀਟਰ ਤੇ ਆ। ਧਰਤੀ ਪੱਟਦਾ ਜਾਂਦਾ ਦੇਖ, ਮਾਰਦਾ ਨਾ ਪੂਰੇ ਸਲਿੱਪ। ਪਹਿਲੇ ਹਾਈ ਚ ਆ ਜੇ ਵੀ। ਸਲੈਂਸਰਾਂ 'ਚ ਵੀ ਦੇਖ ਐ ਮਾਰਦਾ ਧੂੰਆਂ, ਇਧਰ ਦੀ ਦੇਖਣਾ ਪਊਗਾ। ਲੈ ਵੀ ਜਾਂਦਾ ਪੂਰਾ ਖਿੱਚੀ ਜਾਂਦਾ, ਮੈਂ ਕਿਹਾ ਜਾਂਦਾ ਹੌਲੀ ਹੌਲੀ ਹੈ ਪਰ ਵਿਚਾਰਾ ਮੈਨੂੰ ਲੱਗਦਾ ਫੇਰ ਖੜ ਗਿਆ, ਨਹੀਂ ਤੁਰਦਾ। ਲੈ ਵੀ ਟਰਾਲੀ ਕੱਢ ਲਈ ਹੁਣ ਆਪਾਂ ਨੇ। ਥੱਲੇ ਬੈਠਣ ਲੱਗ ਗਿਆ ਸੀ, ਦੁਬਾਰੇ ਦੇਖਦੇ ਇਹਨੂੰ ਟੇਢਾ ਜਿਹਾ ਕਰਕੇ। ਲੈਫਟ ਥੱਲੇ ਸਿੱਟੀਏ ਪਹਿਲਾਂ ਤਾਂ ਉਹ ਕਰੀ ਵੀ ਖੜਾ ਨਾ ਹੋਵੇ ਟਰੈਕਟਰ।
ਦੇਖਦੇ ਹਾਂ ਵੀ ਖਿੱਚੂਗਾ ਕਿ ਨਹੀਂ। ਹਜੇ ਵੀ ਲਿਫਟ ਥੱਲੇ ਹੋਰ ਕਰ ਲਈਏ, ਸਿੱਟ ਲਈ ਸਿੱਟ ਲਈ ਲਿਫਟ। ਲੈ ਵੀ ਲੈ ਵੀ ਟਰਾਲੀ ਪਾ ਲਈ ਦੁਬਾਰੇ। ਓਏ ਟਰੈਕਟਰ ਭੱਕਤਾ ਸੀ। ਚੱਲ ਚੱਲ ਚੱਲ, ਲੈ ਕੇ ਜਾਊ ਲੱਗਦਾ। ਨਹੀਂ, ਲੈ ਗਿਆ ਲੈ ਗਿਆ ਲੈ ਗਿਆ, ਉਹ ਤਕੜਾ ਬਈ। ਨਹੀਂ ਨਹੀਂ ਨਹੀਂ, ਡਾਟ ਨਿਕਲਿਆ ਪਿਆ ਕਹਿੰਦਾ ਟਰੈਕਟਰ ਦਾ ਪੂਰਾ। ਨਹੀਂ ਨਹੀਂ, ਹੁਣ ਨਹੀਂ, ਹੁਣ ਹੁਣ ਤਾਂ ਸਲਿੱਪ ਮਾਰਨ ਲੱਗ ਗਿਆ, ਬੈਠੂ ਹੁਣ ਤਾਂ ਥੱਲੇ ਲੱਗਦਾ। ਨਹੀਂ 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 ਨਹੀਂ, ਹੁਣ ਨਹੀਂ, ਹੁਣ ਤਾਂ ਖੜ ਗਿਆ। ਮੱਲਾ ਟਰੈਕਟਰ ਨਾ ਬਦਲਣਾ ਪੈ ਜੇ। ਦੇਖਦੇ ਹਾਂ ਕਿਹਨਾਂ ਦਾ ਝੂਤੀਆਂ ਲਵਾਵਾਂਗੇ ਮੇਰੇ ਹਿਸਾਬ ਨਾਲ। ਹੁਣ ਤਾਂ ਖਾਲੀ ਵੀ ਅੜ ਗਿਆ, ਲੱਗ ਗਿਆ ਥੱਲੇ, ਥੱਲੇ ਲੱਗ ਗਿਆ ਟਰੈਕਟਰ। ਨਿਕਲ ਖਾਲੇ ਦਾ ਨਿਕਲ ਗਿਆ। ਲੈ ਵੀ ਟਰੈਕਟਰ ਆਪਾਂ ਹੋਰ ਦੇਖਦੇ ਹਾਂ ਉੱਥੇ ਜਾ ਕੇ। ਆਹ ਤਾਂ ਹੈਗਾ ਆਪਣਾ ਹਾਲੈਂਡ, ਇਹ ਨਹੀਂ ਲੈ ਕੇ ਜਾਂਦੇ ਆਪਾਂ, ਆਪਾਂ ਲੈ ਕੇ ਜਾਵਾਂਗੇ ਜੌਂਡੀਅਰ ਵੀ ਨਹੀਂ ਲੈ ਕੇ ਆਉਣਾ, ਸਵਰਾਜ ਲੈ ਕੇ ਚੱਲਾਂਗੇ। ਲੈ ਵੀ ਅੱਠ ਸੌ ਪਚਵੰਜਾ, ਇਹ ਦੇਖਦੇ ਹਾਂ ਕਿਵੇਂ ਜਾਂਦਾ ਖਿੱਚਦਾ। ਕਹਿੰਦੇ ਅੱਠ ਸੌ ਪਚਵੰਜਾ ਸਵਰਾਜ ਅੱਠ ਸੌ ਪਚਵੰਜਾ ਲਾਹੀ ਗਈ ਸੋ ਸੋ ਜਾਣ ਦੇ ਇਹਨੂੰ, ਦੇਖਦੇ ਹਾਂ ਕਿਵੇਂ ਆ, ਖਿੱਚੂਗਾ ਵੀ ਕਿ ਨਹੀਂ ਇਹ ਖਿੱਚਦਾ, ਪਤਾ ਲੱਗ ਜੂ ਵੀ ਟਰਾਲੀ ਖੂਹੀ ਹੋਈ ਕੱਢੂਗਾ ਕਿ ਨਹੀਂ। ਵਿਚਾਰਾ ਮੈਸੀ ਤਾਂ ਹੋ ਖੜਾ, ਇੱਕ ਸਾਈਡ ਤੇ ਲਾਇਆ। ਲੈ ਵੀ ਮੇਰੋ ਪਹੁੰਚ ਗਿਆ ਆਪਾਂ ਟਰਾਲੀ ਕੋਲ। ਮਾਰ brake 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 ਘੱਟ ਲੱਗਦੇ ਆ, ਕਸਣ ਵਾਲੇ ਆ। ਇਹਨੂੰ ਸਾਈਡ ਤੇ ਕਰ ਦਈਏ, ਫਿਰ ਦਿੱਕਤ ਨਾ ਆਵੇ ਟਰਾਲੀ। ਮੈਂ ਡਰਾਵਲ ਕੱਢਤੀ, ਡਰਾਵਲ ਦੇ ਮਗਰ ਪਾਵਾਂਗੇ। ਲੈ ਵੀ ਇਹਨੂੰ ਸਾਈਡ ਤੇ ਕਰ ਦਈਏ ਮੈਸੀ ਨੂੰ। ਮੈਸੀ ਸਾਈਡ ਕਰਕੇ ਸਵਰਾਜ ਅੱਠ ਸੌ ਪਚਵੰਜਾ ਪਾਵਾਂਗੇ। ਪਹਿਲਾਂ ਅਰਜਨ ਸੀ ਪਾਇਆ ਸੀ, ਉਹ ਤਾਂ ਵਧੀਆ ਲੈ ਗਿਆ, ਫਾਰਮ ਟਰੱਕ ਵੀ ਵਧੀਆ ਲੈ ਗਿਆ। ਮੈਸੀ ਤੋਂ ਨਹੀਂ ਵਿਚਾਰੇ ਤੋਂ ਨਿਕਲੀ। ਹੁਣ ਸਵਰਾਜ ਲਿਆਂਦਾ ਆਪਾਂ ਅੱਠ ਸੌ ਬਵੰਜਾ, ਵੀ ਇਹ ਲੈ ਜੂਗਾ ਕਿ ਨਹੀਂ ਦੇਖਦੇ ਹਾਂ ਫਿਰ ਵੀ ਇਹ ਲੈ ਕੇ ਜਾਂਦਾ ਕਿ ਨਹੀਂ। ਲੈ ਵੀ ਡਰਾਵਲ ਵੀ ਪੈ ਗਈ ਇਹਦੇ ਮਗਰ, ਹੁਣ ਟਰਾਲੀ ਪਾ ਲਈਏ। ਥੱਲੇ ਸਿੱਟ ਲਈ ਲੈਫਟ, ਲਿੰਕਾਂ ਨੂੰ ਥੱਲੇ ਕਰਕੇ ਗਾ ਥੋੜੀ ਸਲੋ ਸਿੱਟਦੇ ਨੇ, ਪਤਾ ਨਹੀਂ ਕੀ ਗੱਲ ਆ ਸਾਰੇ ਟਰੈਕਟਰ ਹੀ। ਜਾਣ ਦੇ ਸਿੱਧਾ ਟਰਾਲੀ ਪਾ ਕੇ ਬਈ, ਇਹ ਤੋਂ ਬਾਅਦ ਦੇਖਦੇ ਹਾਂ ਵੀ ਖਿੱਚਦਾ ਕਿ ਨਹੀਂ। ਲੈ ਵੀ ਟਰਾਲੀ ਤਾਂ ਪਾ ਲਈ ਆ, ਮੇਰਾ ਟਰੈਕਟਰ ਨੂੰ ਹਿਲਾਉਂਦੀ ਆ, ਇਹ ਤਾਂ ਉਹੀ ਖਿੱਚ ਲਿਆ ਪੱਟੂ।
ਇਹ ਤਾਂ ਉਹੀ ਲੈ ਗਿਆ, ਇਹ ਤਾਂ ਊਈਂ ਧੂ ਕੇ ਲੈ ਗਿਆ, ਇਹਨੂੰ ਤਾਂ ਪਤਾ ਹੀ ਨਹੀਂ ਲੱਗਿਆ ਵੀ ਟਰਾਲੀ ਪਾਈ ਵੀ ਆ। ਤੀਜੇ ਮੀਡੀਅਮ ਚ ਹੈ, ਹਾਈ ਲੋ ਮੀਡੀਅਮ ਵਾਲਾ ਆਪਣਾ ਇਹ। ਲੈ ਵੀ, ਇਹ ਤਾਂ ਪੂਰਾ ਐਂ ਬਣਾਈ ਫਿਰਦਾ, ਟੱਕਰੀ ਫਿਰਦਾ। ਉਹ ਨਹੀਂ, ਉਹੀ ਨਹੀਂ ਰੋਡ ਵਿਚਾਰਾ। ਟਰੈਕਟਰ ਛੋਟਾ ਸੀ, ਟਰਾਲੀ ਹੈਗੀ ਸੀ ਵੱਡੀ, ਹੁਣ ਚੱਕਰ ਨਹੀਂ ਬਣਦੇ ਸੀ ਉਹਦੇ। ਇਹ ਟਰੈਕਟਰ ਵੱਡੇ ਨੇ, ਖਿੱਚੀ ਫਿਰਦੇ ਆ। ਲੈ, ਸੱਤਰ ਪਰਸੈਂਟ ਟਰਾਲੀ ਹੋ ਗਈ ਬਸ, ਭਰਨ ਵਾਲੀ ਟਰਾਲੀ ਵੀ ਹੁਣ ਭਰੀ ਜਾਊਗੀ। ਲੋ ਦਾ ਪੰਜਵਾਂ ਦੇ ਲਾ ਕੇ ਦੇਖਿਆ ਵੀ ਸਹੀ ਤੁਰਦਾ ਲੋ ਦੇ ਪੰਜਵੇਂ ਤੇ। ਲੈ ਵੀ, ਇਹ ਟਰੈਕਟਰ ਨੂੰ ਪਰਵਾਹ ਹੀ ਨਹੀਂ ਭੋਰਾ ਵੀ ਵੀ ਟਰਾਲੀ ਖੜ ਜੂਗੀ ਜਾਂ ਬਹਿ ਜੂਗੀ। ਇਧਰ ਮਸ਼ੀਨ ਵਾਲਾ ਵੀ ਦੱਬੀ।